ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਘਟਨਾ ਪੁਲਿਸ ਜ਼ਿਲ੍ਹਾ ਬਟਾਲਾ ਦੇ ਮੜੀਆਵਾਲ ਸਥਿਤ ਇੱਕ ਸਰਕਾਰੀ ਸਕੂਲ ਤੋਂ ਸਾਹਮਣੇ ਆਈ ਹੈ, ਜਿੱਥੇ ਸਕੂਲ ਦੇ ਵਿੱਚੋਂ ਗੈਸ ਸਿਲੰਡਰ ਤੇ ਭਾਂਡੇ ਤੱਕ ਚੋਰੀ ਕਰ ਲਏ ਗਏ ਨੇ। ਸਵੇਰੇ 2 ਵਜੇ ਦੀ ਘਟਨਾ ਇਹ ਦੱਸੀ ਜਾ ਰਹੀ ਹੈ, ਜਦੋਂ ਬਟਾਲਾ ਦੇ ਮਾੜੀਆਂਵਾਲ 'ਚ ਚੋਰਾਂ ਨੇ ਸਰਕਾਰੀ ਸਕੂਲ ਦੇ ਕਮਰਿਆਂ ਤੇ ਲੱਗੇ ਤਾਲਿਆਂ ਨੂੰ ਤੋੜ ਕੇ ਚੋਰੀ ਕੀਤੀ ਹੈ। ਸਕੂਲ ਦੇ ਅੰਦਰੋਂ ਗੈਸ ਸਿਲੰਡਰ, ਭੱਠੀ ਅਤੇ ਬਰਤਨ ਚੋਰੀ ਕਰਕੇ ਚੋਰ ਫਰਾਰ ਹੋਏ ਨੇ। ਇਹ ਸਾਰੀ ਘਟਨਾ ਸਕੂਲ ਦੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਨੇ। ਸਕੂਲ ਪ੍ਰਸ਼ਾਸਨ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ। ਉੱਥੇ ਸਕੂਲ ਦੇ ਅਧਿਆਪਕਾਂ ਨੇ ਦੱਸਿਆ ਕਿ ਇਹ ਚੋਰ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਏ ਨੇ, ਜਿਨ੍ਹਾਂ ਦੇ ਵੱਲੋਂ ਸਕੂਲ ਦੇ ਵਿੱਚ ਚੋਰੀ ਨੂੰ ਅੰਜਾਮ ਦਿੱਤਾ ਗਿਆ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ The Air TV ਅਤੇ ਪੰਜਾਬ ਹਰਿਆਣਾ ਲਾਈਵ ਦੇ ਲਈ।
ਸਾਰੀ ਘਟਨਾ ਜੀ, ਅੱਜ ਅਸੀਂ ਜਿਹੜਾ ਘਰੋਂ ਸਕੂਲ ਆਏ ਆ, ਜਦੋਂ ਸਕੂਲ ਆ ਕੇ ਵੇਖਿਆ ਤੁਹਾਡੇ ਮਿਡ ਡੇ ਮੀਲ ਜਿਹੜੇ ਵਰਕਰ ਸੀਗੇ, ਉਹਨਾਂ ਨੇ ਸਾਨੂੰ ਦੱਸਿਆ ਕਿ ਸਰ, ਦੋ ਕਮਰਿਆਂ ਦੇ ਤਾਲੇ ਟੁੱਟੇ ਆ ਤੇ ਤੁਸੀਂ ਆ ਕੇ ਵੇਖੋ, ਇੱਥੇ ਚੋਰੀ ਹੋ ਚੁੱਕੀ ਆ। ਵਿੱਚ ਸਿਲੰਡਰ ਹੈ ਨਹੀਂ ਆ, ਬਰਤਨ ਹੈ ਨਹੀਂ ਆ, ਜੋ ਜੋ ਮੋਟੀਆਂ ਮੋਟੀਆਂ ਚੀਜ਼ਾਂ ਉਹਨਾਂ ਨੂੰ ਨਜ਼ਰ ਆਈਆਂ, ਪਰ ਉਹ ਬਾਹਰ ਬਹਿ ਗਏ ਆ ਕੇ ਕਿ ਚਲੋ ਸਰ ਆਉਂਦੇ, ਅਸੀਂ ਉਹਨਾਂ ਨੂੰ ਦੱਸਦੇ ਹਾਂ। ਜਦੋਂ ਸਾਨੂੰ ਦੱਸਿਆ, ਅਸੀਂ ਮੇਰੇ ਸਹਿਯੋਗੀ ਸਾਥੀ ਅਧਿਆਪਕ ਨਾਲ ਅਸੀਂ ਦੋਵਾਂ ਨੇ ਵੇਖਿਆ ਤੇ ਵਾਕਈ ਸਿਲੰਡਰ ਵਿੱਚ ਹੈ ਨਹੀਂ ਸੀਗੇ। ਭੱਠੀ ਇੱਕ ਸੀਗੀ ਸਾਡੇ ਕੋਲ, ਉਹ ਚੋਰੀ ਹੋ ਗਈ। ਬਰਤਨ ਸੀਗੇ ਵੱਡੇ, ਪਤੀਲੇ, ਕੜਾਹੀ ਸੀਗੀ, ਉਹ ਸਾਰਾ ਕੁਝ ਲੈ ਗਏ। ਤੇ ਕੁੱਕਰ ਸੀਗਾ, ਪਤਾ ਨਹੀਂ ਕੁੱਕਰ ਕਿਸ ਤਰ੍ਹਾਂ ਕੀ ਨਾ ਛੱਡ ਕੇ, ਸਾਨੂੰ ਸਮਝ ਨਹੀਂ ਆਈ। ਅਸੀਂ ਉਹ ਪਰਿਓਂ ਜਾ ਕੇ ਚੁੱਕਿਆ ਜਿੱਧਰੋਂ ਦੀ ਆਏ ਚੋਰ। ਉਹ ਪਰਲੀ ਸਾਈਡ ਆ ਸਕੂਲ ਦੀ, ਉਧਰੋਂ ਐਂਟਰ ਕੀਤੇ ਆ। ਸੀਸੀਟੀਵੀ ਕੈਮਰਿਆਂ ਤੇ ਉਹਨਾਂ ਨੇ ਕੱਪੜਾ ਪਾਇਆ ਵਾ ਤੇ ਬਾਅਦ ਵਿੱਚ ਆਪਣਾ ਜੋ ਕਾਰੇ ਨੂੰ ਜਿਹੜਾ ਕਾਰਨਾਮੇ ਨੂੰ ਇਹਨੂੰ ਅੰਜਾਮ ਦਿੱਤਾ ਵਾ। ਪਰ ਇਹ ਬਹੁਤ ਹੀ ਮੰਦਭਾਗੀ ਘਟਨਾ ਵਾ ਜੋ ਕਿ ਇਹ ਸਕੂਲ ਵਿੱਚ ਵਾਪਰੀ ਆ। ਪਹਿਲਾਂ, ਅੱਜ ਤੋਂ ਪਹਿਲਾਂ ਅਸੀਂ ਜਿੰਨਾ ਚਿਰ ਜਦੋਂ ਦੀ ਮੇਰੀ ਸਰਵਿਸ ਹੋ ਚੁੱਕੀ, ਮੈਂ ਕਦੀ ਇਹੋ ਜਿਹੀ ਘਟਨਾ ਨਹੀਂ ਵੇਖੀ। ਪਰ ਇਹ ਬਹੁਤ ਹੀ ਮੰਦਭਾਗੀ ਘਟਨਾ ਜੋ ਕਿ ਬੱਚਿਆਂ ਦਾ ਵੀ ਨੁਕਸਾਨ ਕਰਕੇ, ਸਕੂਲ ਦਾ ਵੀ ਨੁਕਸਾਨ ਕਰਕੇ।
ਅੱਜ ਕਿਤੇ ਨਾ ਕਿਤੇ ਨਾ ਰਾਸ਼ਨ ਖਾਣਾ ਸੀ ਸਾਰੇ।
ਹਾਂਜੀ, ਬੱਚਿਆਂ ਨੇ ਕੋਈ ਮਤਲਬ ਰਾਸ਼ਨ ਜਿਹੜਾ ਖਾਣਾ ਸੀ, ਉਹਨੂੰ ਸਾਨੂੰ ਹੁਣ ਥੋੜ੍ਹਾ ਜਿਹਾ ਪ੍ਰਬੰਧ ਕਰਨਾ ਪੈਣਾ, ਪਰ ਸਾਰਾ ਚੁੱਲ੍ਹਾ ਠੰਡਾ ਪਿਆ ਵਾ। ਤੇ ਬਾਕੀ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਨਾਂ ਚੋਰਾਂ ਤੇ ਨੱਥ ਪਾਈ ਜਾਏ, ਤਾਂ ਜੋ ਇਹੋ ਜਿਹੀਆਂ ਘਟਨਾ ਜਿਹੜੀਆਂ ਗਾਂਹ ਤੋਂ ਨਾ ਹੋ ਸਕਣ, ਇਹਨਾਂ ਦੇ ਠੱਲ ਪਾਈ ਜਾ ਸਕੇ।
ਕੀ ਨਾਮ?
ਪ੍ਰਵੀਨ।
ਅੱਛਾ, ਕੀ ਗੱਲ ਹੋਈ ਜੀ ਸਵੇਰੇ?
ਸਵੇਰੇ ਮੈਂ ਆਈ ਸੀ ਅਤੇ ਮੈਂ ਸੋਚਿਆ ਵੀ ਮੈਂ ਤਾਲਾ ਖੋਲ੍ਹਣੀ ਆ ਅਤੇ ਅੱਗੇ ਦਫ਼ਤਰੋਂ ਚਾਬੀ ਲੈਣ ਲੱਗੀ, ਅੱਗੇ ਮੈਂ ਚਾਬੀ ਲੈ ਕੇ ਆਈ ਅਤੇ ਤਾਲਾ ਨਾ ਖੁੱਲ੍ਹਾ ਸੀ ਅਤੇ ਜਿੰਦਰਾ ਵੀ ਖੁੱਲ੍ਹਾ ਸੀ, ਜਿੰਦਰਾ ਨਹੀਂ ਲੱਗਾ ਸੀ। ਅਤੇ ਮੈਂ ਨਾ ਸਰ ਨੂੰ ਫੋਨ ਕੀਤਾ ਸੀ, ਸਰ ਜੀ ਉਹਨਾਂ ਫੋਨ ਚੁੱਕਿਆ ਅਤੇ ਕਹਿੰਦੇ ਵੀ ਕੋਈ ਨਹੀਂ, ਵੀ ਬੰਦ ਆ ਰਿਹਾ। ਅਤੇ ਫਿਰ ਮੈਂ ਸਰ ਜੀ ਹੁਣੀ ਆ ਗਏ, ਸਰ ਜੀ ਵੀ ਲਾਉਣਾ ਵੀ ਇੱਥੇ ਬਰਤਨਾਂ ਦੀ ਚੋਰੀ ਹੋ ਗਈ ਆ। ਅਤੇ ਸਰ ਨੇ ਫਿਰ ਆ ਕੇ ਦੇਖਿਆ ਅਤੇ ਵਾਕਈ ਬਰਤਨ ਇਹ ਕੰਮ ਹੋਇਆ।
ਕੀ ਕੀ ਚੁੱਕ ਕੇ ਲੈ ਗਏ?
ਵੀ ਤਿੰਨ ਪਤੀਲੇ ਲੈ ਗਏ ਨਾ, ਪਤੀਲਾ ਲੈ ਗਏ ਇੱਕ ਲੈ ਗਏ, ਟੱਪ ਲੈ ਗਏ ਨਾ, ਦੋ ਸਿਲੰਡਰ ਲੈ ਗਏ ਨਾ, ਭੱਠੀ ਲੈ ਗਏ ਚੁੱਕ ਕੇ।
ਬਾਕੀ
ਅੱਜ ਫਿਰ ਰਾਸ਼ਨ ਕਿਹਦਾ, ਬੱਚਿਆਂ ਨੂੰ ਕਿੱਦਾਂ ਰੋਟੀ ਬਣਾ ਕੇ ਦੋਗੇ?
ਅੱਜ ਬਹੁਤ ਮੁਸ਼ਕਿਲ ਆਇਆ ਜੀ।
ਔਖਾ ਹੋਣਾ ਜੀ।
ਹਾਂਜੀ ਹਾਂ।
ਕੀ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਹੈ ਸਾਡੀ ਵੀ ਇਹ ਸਾਡਾ ਸਮਾਨ ਸਾਨੂੰ ਵਾਪਸ ਮਿਲ ਜਾਵੇ।
ਕੀ ਮੰਗ?
ਇਹਨਾਂ ਦੇ ਠੱਲ।